ਅਧਈਏ ਫੋਟੋ ਦਾ ਜੀ ਤੁਹਾਨੂੰ ਸੱਦਿਆ ਨਹੀਂ ਸੀ ਗਿਆ ਜੀ ਜਾਲੀ ਆ ਨਾ ਰਹੀ ਆ ਨਾ ਲਟਾ ਜਗਲਾਂਗੇ ਸਾਥੀ ਨੂੰ ਪਤਾ ਹੈ ਗਲਤ ਬੰਦਾ ਹੀ ਤੁਹਾਨੂੰ ਜਿੱਦਣਾ ਇਹ ਮਾਸ਼ਾ ਅੱਲ੍ਹਾ ਕੀ ਆ ਗਿਆ ਵੀ ਜਾਲੀ ਆ ਡਿਗਰੀ ਡਿਗਰੀ ਗਲਤ ਕਰ ਰਹੇ ਨੇ ਬਹੁਤ ਸਮਾਂ ਹੁੰਦਾ ਜਿਵੇਂ ਲਾ ਕੰਮ ਹੋਈ ਕਰੀ ਇਹ ਬਿਲਕੁਲ ਗਲਤ ਹੈਗੀ ਆ ਅਸੀਂ ਆਪਣੇ ਪ੍ਰੋਪਰਟੀ ਤੋਂ ਨਹੀਂ ਹੋਣਾ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਵੀ ਖਲਰਦੇ ਆ ਪੱਟੀਆਂ ਤੇ ਆ ਇੱਟ ਦੀ ਸੁਣੀ ਨਹੀਂ ਆ ਬੋਟ ਦੇ ਡਿਵੈਲਪਰਾਂ ਨਾਲੀਆਂ ਲੱਗੀਆਂ ਆ ਪੱਟੀਆਂ ਲਈ ਆ ਪੱਟੇ ਵਾ ਕੇ ਬਿਲਕੁਲ ਸੇਰ ਕਰਕੇ ਜੇ ਇਸ ਵੀ ਨਾ ਖੜੀ ਖਸਮ ਨੂੰ ਕਿਹਾ ਗਿਆ ਇਹ ਤੁ ਜੋਕੇ ਲਗੇ ਦਾਇਆ ਰੇਟੀ ਮੈਂ ਅੱਗੇ ਚਲਾ ਕੇ ਆਪ ਉੱਥੇ ਆਣਾ ਲੇਖੂ ਖੜੀ ਖਸਮ ਨੂੰ ਤਾਂ ਆ ਗਿਆ ਮਲਦੀਆਂ ਟੋਣੀਆਂ ਹੋ ਗਏ ਸਰੀਬਾਈ ਸਟਾਰਜੀ ਜੀ ਲੇਕ ਜੋ ਕਬਜ਼ਾ ਧਾਰੀਆਂ ਦਾ ਸਮਾਨ ਸੀ ਕੀਮਤੀ ਉਹ ਵੀ ਸਾਰਾ ਚੋੜ ਉਹਦੇ ਬੈਠੀ ਉਹਦੇ ਬਹਿ ਜਾਣਗੇ ਨਾ ਕੋ ਗੱਲ ਨਹੀਂ ਪਿੱਛੇ ਬੈਠੇ ਇਹ ਮਤਲਬ ਪਹਿਲਾਂ ਵੀ ਪੂਰੇ ਛੋਟ ਕਰਦਾ ਅੱਛਾ ਅਸਲ ਸ਼ੂਕਾਰੇ ਬੰਦੇ ਰੋਣ ਹੁੰਦਾ ਨਾ ਅਫਸਰਾ ਨੇ ਉਹਦਾ ਵੀ ਅਫਸਾਇਰ ਕਰਨ ਦੀ ਕੋਸ਼ਿਸ਼ ਕੀਤੀ ਸੀ ਜਿਹਨੇ ਤਰਫਾ ਕਬਜ਼ਾ ਤਾਂ ਆਈਆ ਕੋਈ ਇਦਾਂ ਜ਼ਿਆਦਾ ਗਲਤ ਕਰਨ ਦੀ ਲੋੜ ਨਹੀਂ ਹੈ ਆਹ ਮੈਂ ਤਾਂ ਨਹੀਂ ਕੋਈ ਚਲਦਾ ਤੇ ਅਪਲੇਟਿਵ ਵਿੱਚ ਕਾ ਰਹਿਣਾ ਤੁਸੀਂ ਇੱਕ ਇਹ ਪਹਿਲਾਂ ਨਹੀਂ ਇੱਥੇ ਆਣਾ ਤੁਸੀਂ ਚਲੋਈਏ ਹਾਂ ਆਣ ਕੇ ਸਾਰਾ ਵਿਸਥਾਰ ਨਾਲ ਅੱਧਾ ਨਾ ਬਸ ਤੁਹਾਨੂੰ ਸਬਜੈਕਟ ਦਾ ਸਾਰਾ ਪਤਾ ਮੈਂ ਤੇ ਤਾਈਆਂ ਚਲੋ ਹਾਂਜੀ ਸਰ ਕੀ ਹੋਇਆ ਅੱਜ ਸਾਰਾ ਦੱਸ ਪਹਿਲਾਂ ਆਪਣਾ ਨਾਮ ਦੱਸ ਕੇ ਮੇਰਾ ਨਾਮ ਭਾਈ ਵਿਰਿੰਦਰ ਸਿੰਘ ਠੀਕ ਹੈ ਜੀ ਆਹ ਆਡੀ ਨਾ ਜ਼ਮੀਨ ਹੈਗੀ ਉੱਥੇ ਜਿਹਨੂੰ ਉਹ ਚ ਕਬੀਰਪਾਰਕ ਅੱਜ ਅਹੀਂ ਨਾ ਸਵੇਰੇ ਮੈਂ ਤੇ ਮੇਰਾ ਬ੍ਰਦਰ ਉੱਥੇ ਗਏ ਤੇ ਨਾਲ ਅੰਕਲ ਜੀ ਉੱਥੇ ਹੀ ਖਲੋਤੇ ਤੇ ਇਹ ਉਧਰੋਂ ਨਾ ਐਸਡੀਐਮ ਅਮਨਦੀਪ ਆ ਗਿਆ ਉਧਰੋਂ ਕਹਿੰਦਾ ਤਸੀਂ ਕਰਦੇ ਪੈਲੀ ਚ ਆਈਆਂ ਸਾਰਾ ਦੀ ਪੈਲੀ ਅਹੀਂ ਬੁਲਵਾਨੀ ਆ ਤਸੀਂ ਕਹਿੰਦੇ ਕੀ ਲੱਗਦੇ ਪੈਲੀ ਦੇ ਸੇ ਯਾਰ ਕੋ ਡਿਗਰੀ ਇਹ ਕਹਿੰਦਾ ਡਿਗਰੀ ਆ ਡਿਗਰੀ ਥੋੜਾ ਜਲ ਹੀ ਤੁਸੀਂ ਆ ਬਣਾਈਆਂ ਅਹੀਂ ਆ ਨਹੀਂ ਪਈ ਅਹੀਂ ਕਿੱਥੋਂ ਦੱਸੋ ਇਹ ਕੋਰਟ ਦੇ ਵੀ ਕਦੀ ਆਰਡਰ ਜਲ ਹੀ ਹੋਇਆ ਕਹਿੰਦਾ ਅਸੀਂ ਨਹੀਂ ਕੋਰਟ ਨੂੰ ਮੰਨਦੇ ਜੀ ਚਲੋ ਜੀ ਅਸੀਂ ਉਹਦਾ ਬੜਾ ਬੜਾ ਵੈਸੇ ਆ ਤੂੰ ਮੈਂ ਪੁਲਸ ਆ ਦੇ ਲਈ ਪੁਲਸ ਆਣ ਕੇ ਉਹਨੂੰ ਧਮਕੀਆਂ ਲਾਉਣ ਲੱਪੀ ਆ ਸਾਡੀ ਅਮਨਦੀਪ ਕਹਿੰਦਾ ਸੀਪੀ ਸਾਹਿਬ ਨਾਲ ਮੀਟਿੰਗ ਚ ਲੰੰਦੀ ਆ ਤੁਹਾਡੇ ਦੇ ਬਾਈ ਨੇਮ ਸਾਰੇ ਟੱਬਰਾਂ ਤੇ ਪਰਚੇ ਹੋਣੇ ਜਿਹੜੇ ਡਿਗਰੀ ਵਿੱਚ ਹੈਗੇ ਆ ਅਸੀਂ ਕਿਹਾ ਸਾਰੇ ਤੇ ਧੱਕਾ ਕਰਦੇ ਜੀ ਕਹਿੰਦਾ ਧੱਕਾ ਧੋਕਾ ਕੋਈ ਨਹੀਂ ਪੁਲਸ ਲੈ ਜਾਣਗੇ ਉਹ ਦਬਕੇ ਦੂਕੇ ਮਾਰ ਲਾ ਪਏ ਸਾਨੂੰ ਸਾਡੇ ਇਹਨਾਂ ਨੇ ਲੈ ਕੇ ਆਣ ਕੇ ਬਲੋਜ਼ਰ ਵਗੈਰਾ ਜੀਸੀਬੀ ਟਰੈਕਟਰ ਲੈ ਕੇ ਇਹਨਾਂ ਨੇ ਸਾਡੀ ਜਿੰਨੀ ਫਸਲ ਸਾਰੀ ਹੀ ਤਬਾਹ ਕਰਤੀ ਉਹਨਾਂ ਨੇ ਉਦੋਂ ਦੇ ਕੰਦੇ ਸਰ ਇਹ ਵੀ ਕਹਿੰਦੇ ਉਹਦਾ ਕਹਿੰਦੇ ਇਹ ਆਮ ਪਾਰਟੀ ਦਾ ਸਾਰਾ ਲੈਦੇ ਐ ਐਮਐਲਏ ਸਾਰਾ ਦੇ ਅੱਜ ਉਹ ਦੇਖੋ ਆਮ ਪਾਰਟੀ ਕਿਹੜੀ ਕਿੱਥੇ ਹੋਣੋ ਐਮਐ ਦੇ ਜਿਹੜੇ ਐਮਐਲਏ ਆ ਆਮ ਪਾਰਟੀ ਹੋਣ ਨਾ ਰਲ ਗਈ ਆ ਇਹ ਤਾਂ ਉਹ ਸਾਡੇ ਝੂਠੇ ਅਲੀਗੇਸ਼ਨ ਹੁੰਦੇ ਹੀ ਨਾ ਕਿ ਐਮਐਲਏ ਦੇ ਇਹਨਾਂ ਦੇ ਨਾਲ ਆ ਜਾਂ ਐਮਐਲਏ ਦੇ ਕੋਈ ਜੋ ਵੀ ਹੈਗਾ ਵਾ ਤੇ ਅੱਜ ਵੇਖੋ ਅੱਜ ਤੋਂ 6 ਮਹੀਨੇ ਪੰਜ 6 ਮਹੀਨੇ ਓਜਲਾ ਸਾਹਿਬ ਡਿਪਟੀ ਮੇਰ ਆਏ ਜਦੋਂ ਕਹਿੰਦੇ ਸੀ ਕਿ ਇਹਨਾਂ ਨੇ ਕਬਜਾ ਲੈ ਲ ਕੋਣ ਉਹ ਹੀ ਕਹਿੰਦੇ ਆ ਕਿ ਇਹਨਾਂ ਨੇ ਡਿਗਰੀ ਜਾਲੀ ਆ ਉਹ ਹੀ ਡਿਗਰੀ ਕਹੀ ਜਾਂਦੇ ਕੋਰਟ ਨੂੰ ਇਹਨਾਂ ਚੈਲੰਜ ਕਰ ਲਿਆ ਵਾ ਕਹਿੰਦੇ ਕੋਰਟ ਨੂੰ ਕੋਈ ਨਹੀਂ ਮੰਨਦੇ ਕਿੰਨੀ ਫਸਲ ਖਰਾਬ ਕੀਤੀ ਗਈ ਆ ਜੀ ਘਾਟ ਰੋ ਘਟ ਵੀ ਅੱਜ ਸਾਈ ਕੋ ਤਿੰਨ ਕਿੱਲੇ ਗਈ 2-3 ਕਿੱਲੇ ਫਸਲ ਉਹਨਾਂ ਬਰਬਾਦ ਕਰ ਚੁੱਕੇ ਮੰਗਦੇ ਇਨਸਾਨ ਮੰਗਦੇਗੇ ਕਿਦੋਂ ਦਾ ਜਿਹੜਾ ਕੇਸ ਆ ਤੁਹਾਡਾ ਚੱਲ ਰਿਹਾ ਔਰ ਕਿੰਨੀ ਕਿੰਨੀ ਜ਼ਮੀਨ ਦਾ ਕੇਸ ਜੀ ਚੱਲ ਰਿਹਾ ਤੁਹਾਡਾ ਇਹ ਟੋਟਲ ਹੈ ਗਈ ਇਹ 23 ਕਿੱਲੇ ਅੱਜ ਤੱਕ 18 ਕਿੱਲਿਆਂ ਦਾ ਹਾਈ ਕੋਰਟ ਪੈਂਡਿੰਗ ਹੈ ਜਨਾ ਅੱਜ ਤੱਕ ਰਾਡਾ 5 ਕਿੱਲਿਆਂ ਦਾ ਕਿਤੇ ਦਾਵਾ ਨਹੀਂ ਪਾਇਆ ਸੀ ਅਹੀਂ ਹੁਣ ਹੈ ਤੇ ਦਾਵਾ ਪਾ ਕੇ ਚਲੋ ਸਾਡੇ ਕੋਲ ਡਾਕੂਮੈਂਟ ਹੀ ਅੱਜ ਵੀ ਉਹ ਹੀ ਗੱਲ ਕਰਦਾ ਜੋ 5 ਮਹੀਨੇ ਪਹਿਲਾਂ ਗੱਲ ਕੀਤੀ ਸੀ ਅਹੀਂ ਜਦੋਂ ਸਾਡਾ ਡਿਗਰੀ ਹੋਈ ਮਗੈਦਾ ਤਸਵੀਲਦਾਨ ਨੂੰ ਸਮਿਨ ਹੋ ਕੇ ਕਾਨਗੋ ਪਟਵਾਰੀ ਆਣ ਕੇ ਗਵਾਹੀ ਦਿੱਤੀ ਜੇ ਕਿ 23 ਸਾਲ ਦਾ ਰਿਕਾਰਡ ਜਰਨੈਲ ਸਿੰਘ ਦਾਵਾ ਕਬਜੋ ਵਾ ਮਾਲਕ ਉਹ ਵਾ ਤੇ ਅੱਜ ਉਹੋ ਹੀ ਇਹ ਨਾਲ ਸਾਡਾ ਪਲੋਵ ਵਿਰੋਧ ਦੇ ਤਰ੍ਹਾਂ ਪੰਜ ਮਹੀਨੇ ਬਾਅਦ ਤੇ ਅੱਜ ਉਹਨਾਂ ਨੂੰ ਉੱਡ ਕੇ ਕਹੀਦਾ ਡਿਗਰੀ ਜਾਲੀ ਆ ਇਹ ਡਿਗਰੀ ਗਲਤ ਆ ਤੁਹਾਡਾ ਤੁਹਾਨੂੰ ਆਮ ਆਦੀ ਪਾਰਟੀ ਦੇ ਨਾਲ ਜੋੜਿਆ ਜਾਂਦਾ ਸੀ ਬੀਟੀਐਸਬੀ ਜਿਹੜੋ ਪ੍ਰੈਸ ਕਾਨਫਰੰਸ ਦਿੱਤੀ ਸੀ ਉਹ ਵੀ ਕਹ ਰਿਹਾ ਕਿ ਆਮ ਆਦੀ ਪਾਰਟੀ ਦੇ ਵਰਕਰ ਵੀ ਹੋ ਤੁਸੀਂ ਕੀ ਕਹਿਣਾ ਚਾਹੋਗੇ ਕਿ ਤੁਹਾਨੂੰ ਕਿਸਪੋਰਟ ਕੀ ਪਾਰਟੀ ਸਪੋਰਟ ਨਹੀਂ ਹੁਣ ਕਰ ਰਹੀ ਵੇਖੋ ਪਾਰਟੀ ਤੇ ਚਲੋ ਇੱਥੇ ਤੁਹਾਨੂੰ ਪਤਾ ਕਾਨੂੰਨ ਦੇ ਦਾਰੇ ਚ ਪਾਰਟੀ ਦਾ ਕੋਈ ਬੰਦਾ ਨਹੀਂ ਦੁਰ ਕਿਉਂਕਿ ਉਹਦੇ ਡਾਕਟਰ ਰਾਏਕਮਰ ਹੀ ਆਪਾਂ ਫਰਾਇਦ ਉਹਦੇ ਕੋਈ ਲਿਓ ਜਿੱਦੋਂ ਕਾਰਸ ਵੇਲੇ ਵੀ ਜਾਂਦੇ ਰਹੇ ਡਾਕਟਰ ਰਾਏਕਮਰ ਕੋਈ ਫਰਾਇਦ ਲਿਕੇ ਹੁਣ ਹਲਕੇ ਦਾ ਐਮਐਲਏ ਆ ਸਾਨੂੰ ਤੇ ਜਾਣਾ ਹੀ ਪੈਣਾ ਫਰਾਇਦ ਲਿਕੇ ਆਪਾਂ ਜਾਣਾ ਹੀ ਜਾਣਾ ਦੇਖੋ ਕਿ ਅੱਜ ਸਾਡੇ ਪਰਿਵਾਰ ਅੱਜ ਵੀ ਕੋਸ਼ਿਸ਼ ਤੱਕੇ ਖਾਂਦੇ ਜਿੰਨਾਂ ਆਪਣੀ ਛੱਤ ਨਹੀਂ ਹੈਗੀ ਕੀ ਇੰਪਰੂਵਮੈਂਟ ٹرسٹ ਦੇ ਜਿਹੜਾ ਚੇਅਰਮੈਨ ਉਹਨੂੰ ਪਾਰਟੀ ਬਣਾਇਆ ਜਾਊਗਾ ਜਿਸ ਦਾ ਉਹ ਕਹਿ ਰਹੇ ਕਿ ਇਹ ਡਿਗਰੀ ਜਿਹੜੀ ਨਕਲੀ ਹੈਗੀ ਆ ਜਾਂ ਉਹ ਬਿਆਨ ਦੇ ਰਹੇ ਉਹਨਾਂ ਨੂੰ ਵੀ ਪਾਰਟੀ ਬਣਾ ਇਹਦੋਂ ਨੰਗਦੇ ਉਹ ਗੇਟ ਸੀਲ ਕਰਤਾ ਉਹਨਾਂ ਨੇ ਉਹ ਗੇਟ ਹੀ ਸੀਲ ਕਰਕੇ ਆਪ ਆਣ ਕੇ ਇਹ ਪਹਿਲੀ ਪ੍ਰਾਪਰਟੀ ਵੇਖੀ ਜਾ ਰਹੀ ਜਿਹੜੇ ਅੰਦਰੋਂ ਸੀਲਿੰਗ ਹੋਈ ਆ ਕਿ ਲੱਗਦਾ ਜੀ ਇੱਥੇ ਵੀ ਜਨਾਬਾ ਦੋਰਾ ਮਾਪ ਡਾਣ ਨਜ਼ਰ ਆਇਆ ਕਿ ਕਾਲੀ ਕਾਲੀ ਜਿਹੰਦਰੋਂ ਸੀਲ ਕਰ ਗਏ ਨੇ ਇਹ ਨਹੀਂ ਪਤਾ ਇਹ ਭਾਈ ਅਈ ਉੱਥੇ ਹੈਗੇ ਨਹੀਂ ਉਸ ਟਾਈਮ ਜਦੋਂ ਇਹ ਕਰਕੇ ਗਏ ਆ ਜਦੋਂ ਕਰਦੇ ਸੀ ਪੁੱਛਣਾ ਸੀ ਕਿ ਸਾਰਾ ਹੀ ਕਰਨ ਦੇ ਜੇ ਨੰਗਨੇ ਤਾਂ ਕਰਕੇ ਕਰਕੇ ਕੀਤਾ ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਕੀ ਤੁਹਾਡੇ ਵੱਲੋਂ ਕਿਵੇਂ ਉਹਨਾਂ ਨੇ ਤੁਹਾਨੂੰ ਡੱਕਿਆ ਹਾਂਜੀ ਅੱਜ ਤੁਹਾਡੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਕੀ ਅਹੀਂ ਰੋਕਿਆ ਰੋਕਣ ਹਾਂਜੀ ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ ਕਿ ਸਰ ਅਸੀਂ ਕਾਨੂੰਨ ਤੋਂ ਬਿਨਾਂ ਨਹੀਂ ਜਾਵਾਂਗੇ ਕਾਨੂੰਨ ਦੇ ਦਾਰੇ 'ਚ ਆ ਸਾਡੇ ਕੋਲ ਡਿਗਰੀ ਆ ਠੀਕ ਹੈ ਜੀ ਉਹ ਕਹਿੰਦੇ ਡਿਗਰੀ ਨੂੰ ਨਹੀਂ ਮੰਨਦੇ ਇਹ ਡਿਗਰੀ ਜਾਲੀ ਆ ਹੋਰ ਤੁਸੀਂ ਚੈਲੰਜ ਕਰੋਗੇ ਇਹਨਾਂ ਨੂੰ ਨਿਕਰਾਂਗੇ ਜੀ ਵੇਖੋ ਕਰ ਅੱਗੇ ਕੋਰਟ ਤੋ ਤੁਰੇ ਆਪਾਂ ਹੁਣ ਵੀ ਕੋਰਟ ਤੋ ਤੁਰਾਂਗੇ ਇਹਨਾਂ ਸਗੋਂ ਉੱਥੇ ਹਨ ਗਾਲੀ ਗਲੋਚ ਵੀ ਕੀਤਾ ਆਪਾਂ ਇਹਨਾਂ ਨੇ ਕੁਛ ਰੱਪ ਨਹੀਂ ਬੋਲੇ ਇਹਨਾਂ ਨੇ ਸਗੋਂ ਰੱਪ ਬੋਲੇ ਆ ਪੁਲਿਸ ਵਾਲੇ ਬਕਾਇਦਾ ਇੰਸਪੈਕਟਰ ਬੋਲੇ ਸਾਡੇ ਨਾਲ ਰੱਪ ਸਰ ਆਪਣਾ ਨਾਮ ਦੱਸੋ ਸੰਜਾ ਭੀਮ ਜਭਾਰਤ ਮੈਂ ਸਨੀਦਾਨਵ ਰਾਸ਼ਟਰੀ ਅਧਿਐਕਸ਼ ਅੰ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਬੀਤੇ ਸਮੇਂ ਵੀ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਿਉਂ ਹਾਲਾਤ ਪੰਜਾਬ ਦੇ ਨਜ਼ਰ ਆ ਰਹੇ ਨੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸਾਰੇ ਲੋਕ ਸਭ ਤੋਂ ਪਹਿਲੇ ਤੇ ਮੈਂ ਬੜੇ ਦੁਖਦਨਾ ਜੋ ਅੱਜ ਘਟਨਾ ਹੋਈ ਆ ਆਪਣੀ ਮੀਡੀਆ ਸਾਥੀਆਂ ਨੂੰ ਕਿਉਂਕਿ ਗਰੀਬਾਂ ਦੀ ਮਜ਼ਲੂਮਾਂ ਦੀ ਉਹ ਬੇਸਹਾਰਾ ਦੀ ਔਰ ਵਿਸ਼ੇਸ਼ ਤੌਰ ਤੇ ਦਲਤ ਸਮਾਜ ਦੀ ਜਿਹੜੀ ਆਵਾਜ਼ ਆ ਮੀਡੀਆ ਬਣ ਕੇ ਹਮੇਸ਼ਾ ਅੱਗੇ ਆਇਆ ਔਰ ਮੀਡੀਆ ਦੇ ਸਾਥੀ ਚੰਗੀ ਤਰ੍ਹਾਂ ਜਾਣਦੇ ਆ ਕਿ ਜਿਹੜਾ ਡਿਗਰੀ ਆ ਉਹ ਸਾਥੀਆਂ ਦੇ ਹੱਕ ਚ ਹੋਈ ਆ ਉੱਥੇ ਪੈਲੀ ਵਹੀ ਗਈ ਆ ਮਿਹਨਤ ਕਰ ਰਹੇ ਨੇ ਬੀਤੇ ਦਿਨੀ ਵੀ ਇਹਨਾਂ ਦੇ ਇਲਜ਼ਾਮ ਲਗਾਏ ਗਏ ਕਿ ਇਹਨਾਂ ਨੇ ਉੱਥੇ ਮੀਟਰ ਤੋੜਤਾ ਇਹ ਕਰਤਾ ਉਹ ਕਰਤਾ ਔਰ ਫਿਰ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦੇ ਸਬੰਧ ਜਿਹੜੇ ਆ ਆਮ ਆਦਮੀ ਪਾਰਟੀ ਦੇ ਨਾਲ ਨੇ ਪਰ ਮੈਂ ਗੱਲ ਖੁੱਲ ਕੇ ਕਹਿਣਾ ਚਾਹਾਂਗਾ ਕਿ ਇਹ ਸਰਕਾਰ ਜਿਹੜੀ ਆ ਇਹ ਸਿਰਫ 바ਵਾ ਸਾਹਿਬ ਭੀਮਰਾਓ ਮੇੜਕਰ ਸਾਹਿਬ ਦੀ ਫੋਟੋ ਲਾ ਕੇ ਉਹਨਾਂ ਦਾ ਨਾਮ ਲੈ ਕੇ ਆਈ ਆ ਕੰਮ ਤੇ ਸਾਰੇ ਦਲਤਾਂ ਦੇ ਖਿਲਾਫ ਹੋ ਰਹੇ ਨੇ ਇਸ ਸਰਕਾਰ ਨੂੰ ਮੈਂ ਸਮਝਦਾ ਜੋ ਐਸਡੀਐਮ ਯਾ ਚੇਅਰਮੈਨ ਸਾਹਿਬ ਨੇ ਅਗਰ ਉਹ ਚੰਦ ਲੈਣਾ ਕਿਤਾਬ ਪੜੇ ਹੋਣ ਉਹਨਾਂ ਦਾ ਫਰਜ ਬਣਦਾ ਸੀ ਇਹਨਾਂ ਕੋਲ ਡਿਗਰੀ ਲੈ ਕੇ ਉਹਨੂੰ ਚੈੱਕ ਕਰਾਇਆ ਜਾਂਦਾ ਬਿਨਾ ਚੈੱਕ ਰਾਏ ਇਹ ਗੱਲ ਕਰ ਦੇਣੀ ਇਹ ਝਾਲੀ ਆ ਔਰ ਫੋਰਸਲੀ ਤੱਕੇ ਦੇ ਨਾਲ ਜਿਹੜਾ ਕੰਮ ਅਜ ਗੁੰਡਾਗਰਦੀ ਇੰਪਰੂਵਮੈਂਟ ਟਾਸਕ ਨੇ ਕੀਤੀ ਆ ਮੈਂ ਸਮਝਦਾ ਇਸ ਤਰ੍ਹਾਂ ਦੇ ਕੰਮ ਜਿਹੜੇ ਗੈਂਗਸਟਰ ਲੋਕ ਕਰਦੇ ਨੇ ਇਹ ਸਰਕਾਰ ਦਾਅਵੇ ਕਰਦੀ ਹੈ ਗੈਂਗਸਟਰ ਖਤਮ ਕਰ ਦੇਵਾਂਗੇ ਅਸੀਂ ਭ੍ਰਸ਼ਟਾਚਾਰ ਖਤਮ ਕਰ ਦੇਵਾਂਗੇ ਤੇ ਮੈਂ ਮਾਨਯੋਗ ਸੀਐਮ ਸਾਹਿਬ ਨੂੰ ਬੇਨਤੀ ਕਰਨੀ ਚਾਹਨਾ ਸਭ ਤੋਂ ਪਹਿਲੇ ਆਪਣੇ ਨਾਲ ਸਰਕਾਰੀ ਅਫਸਰਾਂ ਨੂੰ ਇਹਨਾਂ ਦੀ ਗੁੰਡਾਗਰਦੀ ਰੋਕੀ ਜਾਵੇ ਕੌਂਸਲ ਚੈਂਸੀ ਜ ਸਾਫ ਸਾਫ ਲਿਖਿਆ ਕਿ ਕਿਸੇ ਨਾਲ ਵੀ ਗੱਲ ਕੀਤੀ ਜਾਣੀ ਆ ਟੇਬਲ ਟਾਕ ਹੋ ਸਕਦੀ ਆ ਨੋਟਿਸ ਕੱਢੇ ਜਾ ਸਕਦੇ ਆ ਨਾ ਕਿ ਫੋਰਸਲੀ ਇਹਨਾਂ ਲੋਕਾਂ ਨੇ ਕੋਈ ਕਬਜ਼ਾ ਨਹੀਂ ਕੀਤਾ ਫੋਰਸਲੀ ਜਿਸ ਤਰ੍ਹਾਂ ਇਹਨਾਂ ਨੂੰ ਥ੍ਰੈੱਡ ਕੀਤਾ ਗਿਆ ਔਰ ਪੁਲਿਸ ਮੁਲਾਜ਼ਮਾਂ ਵੱਲੋਂ ਮੈਂ ਸਮਝਦਾ ਕਿ ਉਹਨਾਂ ਸਾਥੀਆਂ ਨੂੰ ਵੀ ਇਹ ਗੱਲ ਸਮਝ ਹੋਣੀ ਚਾਹੀਦੀ ਆ ਇਹ ਸਰਕਾਰਾਂ ਬਦਲਦੀਆਂ ਰਹਿੰਦੀਆਂ ਪਰ ਜੇ ਇਸ ਦੇਸ਼ ਦੀ ਕਾਨੂੰਨ ਵਿਵਸਥਾ ਜਿਹੜੀ ਆ ਉਹ ਮੰਤਰੀਆਂ ਦੇ ਹੱਥੇ ਜਾਂ ਸਰਕਾਰ ਦੇ ਹੱਥੇ ਚੜ ਕੇ ਮਜ਼ਲੂਮ ਲੋਕਾਂ ਦੇ ਅਤਿਆਚਾਰ ਕਰੇਗੀ ਤੇ ਫਿਰ ਮੈਂ ਇਹ ਕਹਿਣ ਚ ਕੋ ਗੁਰੇ ਨਹੀਂ ਸਮਝਦਾ ਇਸ ਤਰ੍ਹਾਂ ਦੀ ਸਰਕਾਰ ਦੇ ਲਈ ਅਸੀਂ ਮੈਦਾਨ 'ਚ ਡਟ ਕੇ ਖੜੇ ਹੋਵਾਂਗੇ ਔਰ ਨਾਸਾ ਜੇ ਧੂਆਂ ਕਰ ਦੇਾਂਗੇ ਇਸ ਸਰਕਾਰ ਦੇ ਅਗਰ ਇਹਨਾਂ ਲੋਕਾਂ ਨੂੰ 1 ਇੰਚ ਵੀ ਉੱਥੋਂ ਜਗ੍ਹਾ ਘੱਟ ਕਰਨ ਦੀ ਕੋਸ਼ਿਸ਼ ਕੀਤੀ ਗਈ ਲekin आज जो जडी जगह सी जो सील ही कर गए ने तो की लगदा नहीं उस जगह ते विरोध भी ਕੀਤਾ जा सकता है विरोध ओथे ਕੀਤਾ ਜਾਏਗਾ आज ਸਾਡੇ ਕਈ ਸਾਥੀ ਜਿਹੜੇ 크ਿਸਚਨ ਭਾਈਚਾਰੇ ਦੇ ਲੋਕ ਨੇ ਉਹਨਾਂ ਵੱਲੋਂ ਸ਼ੁਭ ਯਾਤਰਾ ਕੱਡੀਆਂ ਗਈਆਂ ਸੀਗੀਆਂ ਜਗਾ ਜਗਾ ਨਗਰ ਕੀਰਤਨ ਸਤਾਏ ਗਏ ਨੇ ਬਾਬਾ ਜੀਵਨ ਸਿੰਘ ਜੀ ਦਾ ਬੀਤੇ ਦਿਨੀ ਦਿਹਾੜਾ ਮਨਾ ਰਹੇ ਨੇ ਕਈ ਗੁਰਦੁਆਰਾ ਸਾਹਿਬ ਅੱਜ ਸਾਥੀ ਸਾਰੇ ਇਸ ਕੰਮਾਂ 'ਚ ਬਿਜ਼ੀ ਨੇ ਸੰਗਠਨ ਵੱਲੋਂ ਅੱਜ ਖਾਸੇ ਦੇ ਵਿੱਚ ਚਾਰ ਗਰੀ ਪਰਿਵਾਰਾਂ ਦੀ ਬੱਚਿਆਂ ਦੀ ਸ਼ਾਦੀ ਕੀਤੀ ਗਈ ਆ ਤੇ ਮੈਂ ਉੱਥੋਂ ਹੀ ਸਿੱਧਾ ਆਇਆ ਜਦੋਂ ਮੈਨੂੰ ਘਟਨਾ ਪਤਾ ਚੱਲੀ ਆ ਅਸੀਂ ਸਵੇਰੇ ਹੀ ਤਲਵਾਰ ਸਾਹਿਬ ਨਾਲ ਮਿਲ ਕੇ ਇੱਕ ਡਿਗਰੀ ਮੈਂ ਸਮਝਦਾ ਇਹਦੀ ਕਾਪੀ ਕਰਾ ਕੇ ਨਾਲ ਸਾਰਿਆਂ ਨੂੰ ਦਵਾਂਗੇ ਵੀ ਇਹਨੂੰ ਚੰਗੀ ਤਰ੍ਹਾਂ ਪੜ੍ਹ ਲਓ ਅਗਰ ਸਾਡੇ ਸਾਥੀਆਂ ਨੇ ਕਿਸੇ ਪ੍ਰਕਾਰ ਦੀ ਕੋਈ ਗਲਤ ਕੰਮ ਕੀਤਾ ਜਾਂ ਜਾਲੀ ਡਿਗਰੀ ਬਣਾਈ ਆ ਸਾਡੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਸੀਂ ਉਸ ਤੋਂ ਭੱਜਾਂਗੇ ਨਹੀਂ ਔਰ ਅਗਰ ਇਹ ਡਿਗਰੀ ਸਹੀ ਪਾਈ ਜਾਏਗੀ ਤੇ ਉਸ ਐਸ ਡੀ ਐਮ ਦੇ ਉੱਤੇ ਫੌਰੀ ਤੌਰ ਤੇ ਉਹਨੂੰ ਸਸਪੈਂਡ ਕੀਤਾ ਜਾਵੇ ਉਹਨੂੰ ਰਜੈਕਟ ਕੀਤਾ ਜਾਵੇ ਜਿਨੇ ਗੁੰਡਾਗਰਦੀ ਪੁਲਿਸ ਨੂੰ ਨਾਲ ਲੈ ਕੇ ਕੀਤੀ ਆ ਔਰ ਇਹਨਾਂ ਲੋਕਾਂ ਨੂੰ ਡਰਾਉਣ ਧਮਕਾਉਣ ਦਾ ਕੰਮ ਕੀਤਾ ਅੰਮ੍ਰਿਤਸਰ ਦੇ ਪੋਸਟ ਕਮਿਸ਼ਨਰ ਨਾਲ ਗੱਲਬਾਤ ਕਰੋ ਕਿ ਕਿਉਂਕਿ ਪੋਸਟ ਵਾਲੇ ਵੀ ਥ੍ਰੈਟ ਕੀਤਾ ਜਾ ਰਿਹਾ ਨੂੰ ਸੀਪੀ ਸਾਹਿਬ ਨਾਲ ਜੀ ਫੋਨ ਤੇ ਗੱਲ ਹੋਈ ਸੀਗੀ ਪਰ ਉਹਨਾਂ ਨੇ ਕਿਹਾ ਕਿ ਇਹਦੀ ਜਾਣਕਾਰੀ ਜਿਹੜੀ ਆ ਮੈਂ ਲੈ ਲਾਂਗਾ ਤੁਸੀਂ ਮੇਰੇ ਕੋਲ ਕੱਲ ਆ ਜਾਓ ਅਸੀਂ ਕੱਲ ਆਪਣੇ ਸੰਗਠਨ ਨੂੰ ਵੱਲੋਂ ਵਫਤ ਲੈ ਕੇ ਮਾਣਯੋਗ ਸੀਪੀ ਸਾਹਿਬ ਨੂੰ ਮਿਲਾਂਗੇ ਜੇ ਐਜੂਕੇਸ਼ਨ ਦੀ ਜ਼ਰੂਰਤ ਪਈ ਤਾਂ ਫਿਰ ਐਜੂਕੇਸ਼ਨ ਹੀ ਕੀਤਾ ਜਾਊਗਾ ਉਹ ਕਰਨਾ ਚਾਹ ਉਹ ਕਰਨਾ ਪਏਗਾ ਅਗਰ ਸਾਨੂੰ ਅਧਿਕਾਰ ਨਹੀਂ ਮਿਲਣਗੇ ਲੋਕਤੰਤਰ ਦੇ ਵਿੱਚ 바ਵਾ ਸਾਹਿਬ ਨੇ ਇਸ ਦੇਸ਼ ਦੇ ਵਿੱਚ ਹਰ ਨਾਗਰਿਕ ਨੂੰ ਅਧਿਕਾਰ ਦਿੱਤਾ ਅਗਰ ਉਹਦੀ ਆਵਾਜ਼ ਨਹੀਂ ਸੁਣੀ ਜਾਂਦੀ ਤੇ ਉਹ ਸੜਕਾਂ ਤੇ ਉਤਰਨਾ ਪੈਂਦਾ ਹੈ ਔਰ ਮੈਂ ਇਹ ਸਾਥੀਆਂ ਮੀਡੀਆ ਦੇ ਸਾਥੀਆਂ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਮਸਲਾ ਸਾਰਾ ਸਾਰੇ ਮੀਡੀਏ ਦੇ ਸਾਹਮਣੇ ਆ ਉਹ ਵੀ ਇਨਸਾਫ ਦੇ ਲਈ ਸਾਡਾ ਸਾਰੇ ਸਹਿਯੋਗ ਕਰਨ ਜੈ ਭੀਮ ਜੈ ਭਾਰਤ ਮੇਰਾ ਨਾਮ ਸ਼ਾਮਰਾਲਾ ਜੀ ਮੈਂ ਮੈਂ ਬਾਬਾ ਅੰਮ੍ਰਿਤਕ ਸਮਾਜਦਲ ਦਾ ਐਲੇ ਹਨ ਪੰਜਾਬ ਦਾ ਔਰ ਇਹ ਜਿਹੜਾ ਕੇਸ ਹੈ ਇਹ ਇਹ ਜਿਹੜੇ ਐਲਰ ਨੇ ਜਿਹੜੇ ਦਲ ਸਮਾਜ ਨਾਲ ਗਲਤ ਵਰਗ ਨਾਲ ਇਹਨਾਂ ਦਾ تعلق ਹੈ ਇਹ ਕਰੀਬਨ 100 ਸਾਲ ਤੋਂ ਇਸੇ ਜਗ੍ਹਾ ਦੇ ਉੱਤੇ ਜੰਮੇ ਪਲੇ ਨੇ ਇਹਨਾਂ ਦੀਆਂ ਤਿੰਨ ਪੀੜ੍ਹੀਆਂ ਇੱਥੇ ਬੀਤ ਗਈਆਂ ਨੇ ਔਰ ਜਿਹੜੇ 16 ਬੰਦੇ ਐਲਰ ਨੇ ਜਿਨ੍ਹਾਂ ਨੇ ਇਹ 5 ਕਿੱਲੇ ਜ਼ਮੀਨ ਵਾਸਤੇ ਇੱਕ ਕੋਟ ਦੇ ਵਿੱਚ ਕੋਟ ਦਾ ਆਸਰਾ ਲਿਆ ਕਿਉਂਕਿ ਅਪਰੂਵਮੈਂਟ ਰਸਨੀਏ ਕਾ 73 ਦੇ ਵਿੱਚ ਕਵਾਰ ਪਾਸ ਕੀਤਾ ਸੀ ਉਹ 79 ਦੇ ਵਿੱਚ ਨੋਟੀਫਿਕੇਸ਼ਨ ਕਾ ਬਾਹਰ ਕੱਢੀ ਔਰ ਇਹ ਜਗਾ ਬਾੜ ਕੀਤੀ ਸੀ ਵੀ ਇਹ ਜਗਾ ਜਿਹੜੀ ਹੈ ਡਵੈਲਪਮੈਂਟ ਸਕੀਮ ਵਾਸਤੇ ਕਰਨੀ ਹੈ ਲੇਕਿਨ ਜਿਹੜੇ ਬੰਦੇ ਕਾਬਜ ਕਾਬਜ ਸੀ ਉਹਨਾਂ ਨੂੰ ਕੋਈ ਕੰਪਨਸੇਸ਼ਨ ਨਹੀਂ ਦਿੱਤੀ ਉਹਨਾਂ ਨੂੰ ਕੋਈ ਮਾਮਲਾ ਨਹੀਂ ਦਿੱਤਾ ਗਿਆ ਧੱਕੇ ਨਾਲ ਪਹਿਲਾਂ ਵੀ ਬਹੁਤ ਸਾਰਾ ਪਰਿਵਾਰ ਉਹਨਾਂ ਨੇ ਉੱਥੇ ਡਿਮੋਲਿਸ਼ ਕਰ ਦਿੱਤਾ ਉਹਨਾਂ ਨੂੰ ਬੇਕਾਰ ਕਰ ਦਿੱਤਾ ਜਿੱਥੇ ਇੱਕ ਸਰਕਾਰ ਕਹਿੰਦੀ ਹੈ ਕਿ ਰੀਹੈਬਿਟੇਟ ਕਰੋ ਗਰੀਬਾਂ ਨੂੰ ਵਸਾਣਾ ਇਹਨਾਂ ਨੇ ਉਡਾਰ ਕੇ ਰੱਖ ਦਿੱਤਾ ਲੇਕਿਨ ਇਹ 5 ਕਿੱਲੇ ਜ਼ਮੀਨ ਦੇ ਵਿੱਚ ਜ਼ਮੀਨਾਂ ਦਾ 30 ਇਹ ਜ਼ਮੀਨ ਤੇ 30 ਸਾਲ ਤੋਂ ਇੱਥੇ ਦੇ ਦਲਦ ਸਮਾਜ ਆ ਇਹ ਉੱਥੇ ਵਾਹਿ ਕਰ ਰਹੇ ਸੀ ਇਹ ਉਹ ਉਹ ਜਿਹੜਾ ਜਿੱਥੇ ਰਹਿ ਰਹੇ ਨੇ ਕੁਝ ਜਗ੍ਹਾ ਤੇ ਰਹਿ ਰਹੇ ਆ ਕੁਝ ਜ਼ਮੀਨ ਇਹਨਾਂ ਦੀ ਕਲਟੀਵੇਟ ਕਰ ਰਹੇ ਸੀਗੇ ਫਸਲਾਂ ਖੜੀਆਂ ਸੀ ਇਹਨਾਂ ਨੇ ਉਹ 5 ਕਿੱਲੇ ਦੇ ਜ਼ਮੀਨ ਦਾ ਜਿਹੜਾ ਅਪਰੂਵਮੈਂਟ ਉਸ ਨੂੰ ਪਾਰਟੀ ਬਣਾ ਕੇ ਅਦਾਲਤ ਮਾਨਜੋਗ ਅਦਾਲਤ ਦੇ ਵਿੱਚ 2021 ਦੇ ਵਿੱਚ ਇੱਕ ਪਰਮਨੈਂਟ ਇੰਜੈਕਸ਼ਨ ਦਾ ਜਿਹੜਾ ਦਾਵਾਦਾਰ ਕੀਤਾ ਇਹ ਸਾਡਾ ਜੀ ਅਸੀਂ 30 ਸਾਲ ਤੋਂ ਇੱਥੇ ਕਬਜ਼ੇ ਆ ਸਾਡਾ ਰੈਵਨਿਊ ਦੇ ਵਿੱਚ ਜਮ੍ਹਾਂ ਬੰਦੀਆਂ ਗਰਦੌਰੀਆਂ ਸਾਡੇ ਨਾਂ ਦੇਤੇ ਆ ਔਰ ਇਸ ਕਰਕੇ ਅਪਰੂਵਮੈਂਟ ਦਸ ਜਿਹੜੀ ਸਾਨੂੰ ਪਰੇਸ਼ਾਨ ਕਰਦੀ ਆ ਧੱਕੇ ਨਾਲ ਇਹ ਜਮ੍ਹਾਂ ਬੰਦੀਆਂ ਦੇ ਵਿੱਚ ਨਾ ਕਰਕੇ ਸਾਨੂੰ ਕੋਈ ਮਾਮਲਾ ਨਹੀਂ ਦਿੱਤਾ ਗਿਆ ਅਵਾਰਡ ਦੇ ਵਿੱਚ ਅਜੇ ਤੱਕ ਸ਼ਾਮਲ ਨਹੀਂ ਕੀਤਾ ਗਿਆ ਪਾਰਟੀ ਨਹੀਂ ਬਣਾਇਆ ਗਿਆ ਇਸ ਕਰਕੇ ਇਹ ਸਾਡਾ 30 ਸਾਲ ਦਾ ਕਬਜ਼ਾ ਆ ਸਾਨੂੰ ਕਬਜ਼ਾ ਜਿਹੜਾ ਬਹਾਲ ਕੀਤਾ ਜਾਏ ਸਾਨੂੰ ਕੋਈ ਫੋਰਸਫੇਡਲੀ ਡਿਸਪੋਜ਼ੇਸ਼ਨ ਨਾ ਕਰੇ ਮਾਨਯੋਗ ਅਦਾਲਤ ਨੇ ਅਪੂਰਮਨ ਟ੍ਰਸ ਨੂੰ ਪਹਿਲਾਂ ਜਿਹੜਾ ਬੱਸੀ ਜਿਹੜੇ ਸਾਹ ਪਹਿਲਾਂ ਚੇਅਰਮੈਨ ਸੀ ਉਸ ਵੇਲੇ ਮਾਨਯੋਗ ਅਦਾਲਤ ਨੇ ਇਹਨਾਂ ਨੂੰ ਇੱਕ ਸਮਨਿੰਗ ਭੇਜੀ ਇਹਨਾਂ ਦੀ ਔਕਸ਼ਨ ਰੋਕ ਦਿੱਤੀ ਇਹ ਔਕਸ਼ਨਾਂ ਕਰ ਰਹੇ ਸੀ ਜਾਲੀ ਜਿਨ ਬਿਗੈਰ ਕਿਸੇ ਨੂੰ ਪੈਸਾ ਦਿੱਤੇ ਬਿਗੈਰ ਕਿਸੇ ਨੇ ਨਾਂ ਦਿੱਤੇ ਔਕਸ਼ਨਾਂ ਕਰਾ ਰਹੇ ਸੀ ਕੋਰਟ ਨੇ ਇਹਨਾਂ ਦੀ ਔਕਸ਼ਨ ਰੋਕੀ ਫਿਰ ਕੋਰਟ ਨੇ ਇਹਨਾਂ ਨੂੰ ਸਮਨਿੰਗ ਕੀਤੀ ਵੀ ਆ ਕੇ ਜਵਾਬ ਦਿਓ ਤੁਸੀਂ ਆ ਪੰਜ ਕਿਲਾ ਇੱਕ ਚਾਰ ਖਸਰਾ ਨੰਬਰ ਨੇ ਜਿਹੜੇ ਚਾਰ ਖਸਰਾ ਨੰਬਰ ਨੇ ਇਹਨਾਂ ਦੇ ਤੇ ਇਹਨਾਂ ਦਾ ਕਬਜ਼ਾ ਆ ਅਦਾਲਤ ਨੇ ਜਦੋਂ ਦੇਖਿਆ ਕਿ ਜਿਹੜੀ ਆ ਅਪਰੂਵਮੈਂਟ ਸਾਹਮਣੇ ਨਹੀਂ ਹੋ ਰਹੀ ਤਾਂ ਫਿਰ ਮਾਨ ਜੋਗ ਅਦਾਲਤ ਨੇ ਰੈਵਿਊ ਡਿਪਾਰਟਮੈਂਟ ਦੇ ਵਿੱਚ ਪਟਵਾਰਖਾਨੇ ਨੂੰ ਬੁਲਾਇਆ ਗਿਆ। ਉਹਦੇ ਵਿੱਚ ਰਬਟ ਰੋਜ ਨਾਮ ਦਾ ਜਿਹੜਾ ਅਦਾਲਤ ਵਿੱਚ ਉਹਨਾਂ ਨੇ ਸ਼ਾਮਲ ਕੀਤਾ ਜੀ ਉਹਦੇ ਵਿੱਚ ਕਾਨੂੰਗੋ ਪਟਵਾਰੀ ਨੇ ਬਿਲਕੁਲ ਸਟੇਟਮੈਂਟ ਦਿੱਤੀ ਜੀ 30 ਸਾਲਾਂ ਦੇ ਵਿੱਚੋਂ ਇਹ ਜਿਹੜੇ ਐਲ ਆਰ ਨੇ ਜਿਨ੍ਹਾਂ ਨੇ ਪਲੈਂਟ ਆਫ ਨੇ ਇਹਨਾਂ ਦਾ ਕੰਟੀਨਿਊ ਕਬਜ਼ਾ ਆ ਰਿਹਾ ਇਹ ਇਹਨਾਂ ਦਾ ਹੀ ਕਬਜ਼ਾ ਹੈਗਾ ਹੋਰ ਕੋਈ ਇਹਦੇ ਵਿੱਚ ਦਖਲ ਨਹੀਂ ਕਿਸੇ ਦਾ ਨਹੀਂ ਹੈਗਾ। ਮਾਨ ਲਓ ਕਿ ਰਾਤ ਨੇ ਉਸ ਤੋਂ ਬਾਅਦ ਜੀ 22 ਦੇ ਡਿਗਰੀ ਕਰ ਦਿੱਤੀ 10ਵੇਂ ਮਹੀਨੇ 22 10 22 ਨੂੰ ਇੱਕ ਜਿਹੜੀ ਡਿਗਰੀ ਹੋ ਗਈ ਇਹ ਪਰਮਾਨੈਂਟ ਰਿਜੈਕਸ਼ਨ ਨਹੀਂ ਹੈ ਪਰਮਾਨੈਂਟ ਰਿਸਟ੍ਰੈਂਟ ਜਿਹੜਾ ਅਪਰੂਵਮੈਂਟ ਹੈ ਡੂ ਨਾਟ ਡਿਸਪੋਜ਼ ਅਸੈਪਟਡ ਡੂ ਕੋਰਸ ਆਫ ਲਾ ਨਾ ਕੋਈ ਸੈਲਿੰਗ ਕਰ ਸਕਦੇ ਆ ਨਾ ਆਕਸ਼ਨ ਕਰਾ ਸਕਦੇ ਆ ਨਾ ਕਿਸੇ ਨੂੰ ਕਰਾਇਦੇ ਦੇ ਸਕਦੀ ਹੈ ٹرسٹ ਲੇਕਿਨ ٹرسٹ ਕਹਿ ਰਹੀ ਹੈ ਜੀ ਕਿ ਜਿਹੜੀ ਡਿਗਰੀ ਹੈ ਉਹ ਨਕਲੀ ਹੈਗੀ ਹੈ ਜੀ ٹرسٹ ਜੀ ٹرسٹ ਮੈਂ ਕਹਨਾ ਹੈ ਕਿ ਜਿਹੜੇ ਲੋਕ ਜਾਣਕਾਰ ਨਹੀਂ ਹੈਗੇ ਉਹ ਇਸ ਤਰ੍ਹਾਂ ਦੀਆਂ ਸਟੇਟਮੈਂਟ ਬਹੁਤ ਦਾ ਜਿਹੜੇ ਬਿਆਨ ਦੇ ਕੇ ਅਪਰੂਵਮੈਂਟ ٹرسٹ ਮਾਨਜੋਗ ਅਦਾਲਤਾਂ ਦੀ ਤਹਸੀਨ ਕਰ ਰਹੇ ਨੇ ਮਾਨ ਕੀ ਲੱਗਦਾ ਜੇ ਤੋਹੀਨ ਕਰ ਰਹੇ ਨੇ ਤੇ ਉਹਨਾਂ ਉਹਨਾਂ ਨੂੰ ਵੀ ਇਹ ਪਾਰਟੀ ਬਣਾਇਆ ਜਾਏਗਾ ਜਿਹੜੇ ਤੋਹੀਨ ਕਰ ਰਹੇ ਕੋਲ ਵਾਈ ਨਾ ਬਣਾਇਆ ਜਾਣਾ ਚਾਹੀਦਾ ਅੱਜ ਡੈਮੋਕ੍ਰੇਸੀ ਹੈ ਲੋਕਤੰਤਰ ਰਾਜ ਆ ਲੋਕਾਂ ਦੁਆਰਾ ਅਗਰ ਜੇ ਕੋਈ ਜੇ ਜੇ ਅਦਾਲਤਾਂ ਨਹੀਂ ਅਦਾਲਤਾਂ ਕੋ ਇਨਸਾਫ ਮਿਲਿਆ ਉਹ ਇਨਸਾਫ ਨੂੰ ਵੀ ਜਿਹੜੀ ਹੈ ਜਿਹੜੀ ਅਫਸਰ ਸਾਈ ਹੈ ਧੱਕੇ ਸਾਈ ਕਰ ਰਹੀ ਆ ਫਿਰ ਲੋਕ ਕਿੱਥੇ ਜਾਣਗੇ ਇਹਦੀ ਪਟੀਸ਼ਨ ਦਾਇਰ ਕਰੋਗੇ ਜੀ ਜਿਵੇਂ ਇਹਨਾਂ ਨੇ ਕੀਤਾ ਜੀ ਅੱਜ ਬਿਲਕੁਲ ਕੰਡਕਟਿਵ ਕੋਰਟ ਬਣਦੀ ਆ ਜੀ ਅਸੀਂ ਕੱਲ ਜਾ ਰਹੇ ਹਾਂ ਅਦਾਲਤ ਵਿੱਚ ਕੱਲ ਜਾਵਾਂਗੇ ਵਕੀਰ ਸਾਹਿਬ ਨੂੰ ਕਰਾਂਗੇ ਜੀ ਇਹ ਪਾਰਟੀ ਬਣਾ ਜਾਏਗਾ ਜੀ ਉਦੇ ਵਿੱਚ ਚੇਅਰਮੈਨ ਦਾ ਐਸ ਡੀ ਐਮ ਸਾਹਿਬ ਔਰ ਪੁਲਿਸ ਜਿਹੜੀ ਐਸ ਐਚ ਓ ਜਿਨੇ ਇਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਫੋਰਸਫੁਲੀ ਕਰੋ ਇਹਨਾਂ ਤੋਂ ਅੱਗੇ ਪਰਚੇ ਦਰਜ ਕਰੋ ਤੇ ਜੇ ਜੇ ਜ਼ਰੂਰਤ ਪਈ ਤਾਂ ਕਿ ਐਡੀਟੇਸ਼ਨ ਵੀ ਕੀਤਾ ਜਾ ਸਕੇ ਵਾਈ ਨਾਟ ਕਾਂਗਨੇ ਅਸੀਂ ਐਸ ਜੀਟੀ ਰੋਡ ਤੇ ਜਾ ਕੇ ਮੈਂ ਮਾਨਜੋਗ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ ਕਿ ਅਗਰ ਜੇ ਕਿ ਸਾਡੇ ਨਾਲ ਇਹ ਕਿ ਉਹਨਾਂ ਨੇ ਗੇਟ ਦੇ ਉੱਤੇ ਜਿਹੜਾ ਸੀਲਿੰਗ ਕੀਤੀ ਆ ਬਿਲਕੁਲ ਗਰੋਂਗ ਵੇ ਕੀਤਾ ਉੱਥੇ ਪ੍ਰੇਸ਼ਾਨ ਕੀਤਾ ਗਿਆ ਲੋਕਾਂ ਨੂੰ ਅਜੇ ਵੀ ਗੇਟ ਦੇ ਤੇ ਸੀਲ ਕਰਨ ਦਾ ਕੀ ਮਤਲਬ ਹੋਇਆ ਇਕ ਕਾਨੂੰਨੀ ਤੌਰ ਤੇ ਗੱਲ ਕਰਨ ਅਗਰ ਜੇ ਜਿਹੜੀ ਜ਼ਮੀਨ ਡਿਮੋਲਿਸ਼ ਕੀਤੀ ਆ ਉਹਨਾਂ ਦੇ ਸਾਡੇ ਜਿਹੜੇ ਜਿਹੜੇ ਐਲ ਆਰ ਨੇ ਇਹਦੀ ਜ਼ਮੀਨ ਜਿਹੜੀ ਉਹਨੂੰ ਵਹਾਈ ਜਾਵੇ ਔਰ ਜਿਸ ਤਰ੍ਹਾਂ ਇਹਨਾਂ ਦਾ ਸਮਾਨ ਖੁਰਦਬੁਰਦ ਕਰ ਦਿੱਤਾ ਅੱਜ ਲਿਆ ਕੇ ਉੱਥੋਂ ਟਰਾਲੀਆਂ ਲਿਆ ਕੇ ਬਲਡوزر ਲਿਆ ਕੇ ਡਿਮੋਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਜੋ ਇਹਨਾਂ ਦਾ ਸਮਾਨ ਸੀ ਇਹ ਟੁਟਾ ਜੋ ਵੀ ਉੱਥੇ ਹੋਰ ਵੀ ਸਮਾਨ ਪਿਆ ਸੀ ਸਾਰਾ ਔਰ ਜਿਹੜੇ ਉੱਥੇ ਬੰਦੇ ਸੀ ਉਹਨਾਂ ਨੂੰ ਤਾਂ ਭੁਕਾਇਆ ਗਿਆ ਜੇ ਇਹਨਾਂ ਨੇ ਕੋਈ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਫੋਰਸ ਵੱਲੋਂ ਇਹਨਾਂ ਨੂੰ ਕਿਹਾ ਗਿਆ ਕਿ ਤੁਹਾਡੇ ਦੇ ਪਰਚੇ ਦਰਜ ਕਰ ਦਾਂਗੇ ਜੇ ਤੁਸੀਂ ਕਿਸੇ ਨੇ ਵੀਡੀਓ ਬਣਾਈ ਤੇ ਜਨਾਬ ਇਹ ਇੱਕ ਹਫਤਾ ਪਹਿਲਾਂ ਵੀ ਇਹ ਚੇਅਰਮੈਨ ਸਾਹਿਬ ਅਪਰੂਵਮੈਂਟ ਅਸਟੈਂਟ ਸਾਹਿਬ ਮੌਕੇ ਤੇ ਉੱਥੇ ਗਏ ਉਹਨਾਂ ਲੋਕਾਂ ਦੇ ਉੱਤੇ ਕਹਿਣ ਦੇ ਉੱਤੇ ਕਿ ਦੇਖੋ ਜੀ ਇਹ ਕੁਝ ਲੋਕ ਜਿਹੜੇ ਆ ਗਲਤ ਜਿਹੜੇ ਆ ਅਪਰੂਵਮੈਂਟ ਅਸੀਂ ਜ਼ਮੀਨ ਨੂੰ ਕਾਬਜ਼ ਕਰ ਰਹੇ ਆ ਜਦੋਂ ਕਿ ਕਾਬਜ਼ ਤੇ ਕੋਰਟ ਨੇ ਪਹਿਲਾਂ ਸਾਡਾ ਮੰਨ ਲਿਆ 30 ਸਾਲ ਦਾ ਔਰ ਉਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਇਹ ਇਹ ਚਾਰ ਖਸਰਾ ਨੰਬਰ 5 ਕਿਲੋ ਜਮੀਨ ਅਵਾਰਡ ਦੇ ਵਿੱਚ ਸ਼ਾਮਲ ਜ਼ਰੂਰ ਨੇ ਔਰ ਜਿਹੜਾ 18 ਕਿੱਲੇ ਦਾ ਰੋਲਾ ਪਾਉਂਦੇ ਜੀ 18 ਕਿੱਲੇ ਦੀ ਸੁਪਰੀਮ ਕੋਰਟ ਦਾ ਫੈਸਲਾ ਆ ਗਿਆ ਹਾਈ ਕੋਰਟ ਦਾ ਆ ਗਿਆ ਉਹਦਾ ਇਹਦਾ ਮਤਲਬ ਹੀ ਕੋਈ ਨਹੀਂ ਹੈ ਇਸ ਜ਼ਮੀਨ ਦੇ ਅੰਦਰ 94.5 ਏਕੜ ਜ਼ਮੀਨ ਆ ਜ ਉੱਤੇ ਬਹੁਤ ਸਾਰੇ ਮਾਲਕ ਨੇ ਇਹ 4 ਕਿੱਲੇ 5 ਕਿੱਲੇ ਦਾ ਮਾਲਕ ਹੀ ਹੋਰ ਸੀਗਾ ਔਰ ਕਬਜ਼ੇਦਾਰ ਜਿਹੜੇ ਕਬਜ਼ੇ ਕਬਜ਼ੇ ਵਿੱਚ ਇਹੀ ਬੰਦੇ ਚਲੇ ਆ ਰਹੇ ਸੀ ਇਹ ਕਬਜ਼ੇ ਦੇ ਆਧਾਰ ਤੇ ਸਾਨੂੰ ਡਿਗਰੀ ਮਿਲੀ ਆ ਜੀ ਅਸੀਂ ਕਹਿੰਦੇ ਆ ਜੀ ਸਾਡੇ ਨਾਲ ਅਸੀਂ ਕਾਨੂੰਨ ਦੇ ਤੌਰ ਤੇ ਤੇ ਆਏ ਆ इन ड्यू कोर्स ऑफ ला सू देश बुजन धक्केशाही जी नहीं चलेगी अफसरशाही नहीं चलेगी अगर धक्केशाही होगी तो अच्छी सड़क से आवेदक बजुर्गों ने जो सुप्रीम कोर्ट ने अठारह एकड़ का है कर रहे थे तो मार्किंग ਸਾਰੇ ਏਰੀਆ ਹੈਗਾ ਠੀਕ ਹੈ ਇਹਦਾ ਉਹ ਇਹਨਾਂ ਕਹਿੰਦੇ ਸਪੂਟਾ ਲੇਕਿਨ ਉਹ ਕੋਰਟ ਸੁਪਰੀਮ ਕੋਰਟ ਆਨਵਰ ਕੋਰਟ ਨੇ ਇਹਨਾਂ ਦੇ ਸਾਰੇ ਜਿੰਨੇ ਹੈਗੇ ਸੀ ਰੱਦ ਕਰ ਦਿੱਤੇ ਕਿ ਆਪ ਜਿਹੜੇ ਡਾਕੂਮੈਂਟ ਆ ਕੋਈ ਇਹਨਾਂ ਦੀ ਪਥੈਂਸਿਟੀ ਨਹੀਂ ਹੈਗੀ ਜਿਹੜੇ ਇਹਨਾਂ ਕੋਲ ਡਾਕੂਮੈਂਟ ਆ ਤੇ ਉਹ ਉਦੋਂ ਤੋਂ ਸਭ ਕਬ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਕਿ ਇੰਪਰੂਵਮੈਂਟ ٹرسٹ ਨੂੰ ਲੈ ਕੇ ਇਹ ਕੁਝ ਵਿਅਕਤੀਆਂ ਵੱਲੋਂ ਵੀ 5 ਏਕੜ ਜ਼ਮੀਨ ਜਿਹੜੀ ਆ ਉਹਨਾਂ ਤੇ ਨਜਾਇਜ਼ ਕਬਜ਼ਾ ਜਿਹੜਾ ਆ ਉਹ ਮਟਰਸ ਵੱਲੋਂ ਕੀਤਾ ਜਾ ਰਿਹਾ ਹੈ ਔਰ ਉਹਨਾਂ ਕੋ ਡਿਗਰੀ ਵੀ ਆ ਕੀ ਮਾਮਲਾ ਹੈ ਸਾਰਾ ਜੀ ਦੇਖੋ ਜਨਰਲ ਸਿੰਘ ਉਹਨਾਂ ਨੇ ਕੇਸ ਕੀਤਾ ਹੈਗਾ ਸੀ ਜੀ ਜਿਹੜੇ ਆਨਰੇਬਲ ਸੁਪਰੀਮ ਕੋਰਟ ਨੇ ਪੇਪਰ ਹੈ ਮੇਰੇ ਕੋ ਜੀ ਠੀਕ ਹੈ ਉਹਨਾਂ ਦੇ ਸਾਰੇ ਜੋ ਵੀ ਇਹਨਾਂ ਕੋ ਡਾਕੂਮੈਂਟ ਸੀ ਔਰ ਨੱਦ ਕਰ ਦਿੱਤੇ ਕਿ ਉਹ ਕੰਦੇ ਹੋਏ ਕਿ ਉਹਦੀ ਕੋਈ ਅਥੈਂਥਿਸਿਟੀ ਨਹੀਂ ਹੈਗੀ ਔਰ ਕੋਰਟ ਨੇ ਇੰਪਰੂਵਮੈਂਟ ٹرسٹ ਦੇ ਹੱਕ ਦੇ ਵਿੱਚ ਕਿਉਂਕਿ ਕਬਜ਼ਾ ਇੰਪਰੂਵਮੈਂਟ ٹرسٹ ਕੋਲ ਹੈਗਾ ਉਹਨਾਂ ਨੇ ਕਬਜ਼ਾ ਦਿੱਤਾ ਲੈ ਕੇ ਦਿੱਤਾ ਉਹ ਸਾਰਾ ਉਦੋਂ ਦਾ ਆਪਣੇ ਕੋਲ ਹੈ ਆ ਮਾਮਲਾ ਕਰੀਬ 18 ਏਕੜ ਦਾ ਸੀ ਜਿੰਨੇ ਖਸਰੇ ਪੈਂਦੇ ਪਏ ਸੀ ਉਹ 18 ਏਕੜ ਦਾ ਤੁਹਾਨੂੰ ਮੈਂ ਹੁਣੇ ਲੇਆਉਟ ਪਲਾਨ ਚ ਦੱਸਿਆ ਆਏਗਾ ਉਹ ਉਹ ਸਾਰੇ ਦੇ ਸਾਰੇ ਸੁਪਰੀਮ ਕੋਰਟ ਜਿਹੜੇ ਆ ਕਹਿ ਰਹੇ ਸੀ ਉਹ ਸੁਪਰੀਮ ਕੋਰਟ ਨੇ ਇੰਪਰੂਵਮੈਂਟ ਤਸਤੇ ਹੱਕ ਚ ਕੀਤੇ ਕਿ ਆ ਜਿਹੜੇ ਜਿਹੜਾ ਵੀ ਪਹਿਲਾਂ ਤੋਂ ਕੋਲ ਕਾਗਜ਼ ਪੱਤਰ ਸੀ ਆ ਮਤਲਬ ਕਾਬੀ ਜਾਈ ਗਈ ਸੀ ਹਰ ਕੋਈ ਅਥੈਂਟੀਸਿਟੀ ਕੋਈ ਕਬਜ਼ਾ ਮਤਲਬ ਕੁਝ ਨਹੀਂ ਹੈਗਾ ਸੀ ਡਾਕੂਮੈਂਟ ਕੁਝ ਨਹੀਂ ਹੈਗੇ ਅਬ ਕਿਸ ਤਰ੍ਹਾਂ ਤਿਆਰ ਹੋਏ ਕਿਉਂ ਹੋਏ ਮੈਨ ਨਹੀਂ ਜਾਣਾ ਚਾਹਤ ਉਸ ਕਲ ਦੇ ਵਿੱਚ ਜੀ ਤੋਂ ਜਾਕੀ ਅਨਓਵਰ ਕੋਰਟ ਦੇ ਆਰਡਰ ਹੈਗੇ ਆ ਜੀ ਉਹ ਸਾਰੇ ਆ 353 ਤੋਂ ਲੈ ਕੇ 396 ਇਹਦਾ ਕਰੀਬ 18 ਏਕੜ ਰਕਬਾ ਬੰਦ ਹੈ ਉਹ ਕੋਰਟ ਨੇ ਪੂਰਾ ਇੰਪਰੂਵਮੈਂਟ ਦੇ ਅਸੇ ਹੱਕ ਚ ਫੈਸਲਾ ਹੈ ਲੇਕਿਨ ਉਹ ਤੇ ਆਲਰੇਡੀ ਕਹਿ ਰਹੇ ਜੀ ਕਿ ਇਹਦਾ ਕਿ 18 ਏਕੜ ਹੋਗਾ ਕਿ ਪ੍ਰਾਪਰਟੀ ਸੀ ਕਿ 5 ਏਕੜ ਵਾਲੀ ਜੀ ਹਜੇ ਤੱਕ ਸੱਚੋ ਪੰਜਾ ਜੀ ਕਿ ਇਹ ਮਾਮਲਾ ਹੈ ਕੀ ਆ ਸਰ ਦੇਖੋ ਪ੍ਰਾਪਰਟੀ ਤੇ ਸਾਰੀ 97.5 ਏਕੜ ਹੈ ਜੀ 5 ਏਕੜ ਕੀ ਇਹਦੇ ਚ ਅਲੱਗ-ਅਲੱਗ ਰਕਬੇ ਹੈਗੇ ਜਿੱਥੇ ਆ ਕਲੇਮ ਕਰ ਰਹੀ ਹੈ ਉਹ ਤੇ 18 ਏਕੜ ਹੈ ਜ਼ਮੀਨ ਜੀ ਜਿੱਥੇ ਆ ਕਹਿ ਰਹੇ ਹੈ ਜੇ ਕੁਝ ਕਹਿ ਰਹੇ ਹੈ ਹੁਣ ਗੱਲ ਸਮਝੋ ਬਾਕੀ ਜਗ੍ਹਾ ਤੇ ਸਾਰੀਆਂ ਬਿਲਡਿੰਗਾਂ ਬਣ ਗਈਆਂ ਹੁਣ ਕੋਈ 400 ਕਿੰਨੇ ਨੰਬਰ ਅਕਬਰ ਨੇ ਉਹ ਤੇ ਐਸਓ ਐਸਓ ਬਣੇ ਹੋਏ ਆ ਉੱਥੇ ਹੋਏ ਨੇ ਕੀ ਕੀਤਾ ਆ ਦੇਖ ਰਹੀ ਹੈ ਕਿ ਯਾਰ ਆ ਇੱਕ ਜਗ੍ਹਾ ਖਾਲੀ ਪਈ ਹੈ ਹਨਾ ਫੇਰ ਉਹ ਇਹਨੂੰ ਕਬਜ਼ ਕਰ ਲਈਏ ਫਿਰ ਤੁਹਾਡੇ ਚੈਨਲ ਦੇ ਥਰੂ ਕਹਿ ਰਹੇ ਆ ਉਹ ਮੇਰੇ ਵੀ ਰਿਸਪੈਕਟਡ ਹੈ ਕਿ ਕਿਸੇ ਵਿਅਕਤੀ ਦੀ 1 ਇੰਚ ਵੀ ਜ਼ਮੀਨ ਹੈ ਤੇ ਸਰ ਮੈਂ ਇੰਪਰੂਵਮੈਂਟ ਟਰਸਟ ਐਜ਼ ਅ ਚੇਅਰਮੈਨ ਉਹਨਾਂ ਨੂੰ ਯਕੀਨ ਦਵਾਉਂਦਾ ਕਿ ਹੋਣਾ ਦੀ ਰਹੇਗੀ ਲੇਕਿਨ ਮੈਂ 1 ਇੰਚ ਜ਼ਮੀਨ ਵੀ ਟਰਸ ਦੀ ਕਿਸੇ ਨੂੰ ਲੈ ਨਹੀਂ ਦੇਣੀ ਨਾ ਕਿਸੇ ਦੀ ਰੱਖਣੀ ਹੈ ਨਾ ਕਿਸੇ ਨੂੰ ਲੈਣ ਦੇਣੀ ਆ ਡੈਟਸ ਵੈਰੀ ਕਲੀਅਰ ਲੇਕਿਨ ਸਰ ਉਹ ਕਹਿ ਉਹ ਮੈਂ ਕਹਿਣਾ ਕਿ ਸਾਡੇ ਕੋਲ ਡਿਗਰੀ ਹੈ ਇਹ ਡਿਗਰੀ ਮਾਨ ਜੋ ਕੋਡ ਕਰਦੀ ਹੈ ਤੇ ਕੁਝ ਸੋਚ ਕੇ ਕਰਦੇ ਹੋਏ ਕਿ ਤੁਸੀਂ ਹੁਣ ਕੀ ਇਹਨੂੰ ਅਪੀਲ ਕਰੋਗੇ ਹਾਂ ਹਾਂ ਉਹ ਦੇਖੋ ਉਹ ਜਿਹੜੇ ਖਸਰੇ ਤੇ ਡਿਗਰੀ ਕਰ ਰਹੇ ਆ ਤੁਹਾਨੂੰ ਦੱਸਿਆ ਨਾ ਉੱਥੇ ਉਹ ਉਹ ਸਾਈਟ ਸਕੂਲ ਦੀ ਹੈ 300 ਕਿੰਨਾ ਨੰਬਰ ਖਸਰਾ ਹੈ 62 ਨੰਬਰ ਉਹ ਪਤਾ ਨਹੀਂ ਕਿਹੜਾ ਖਸਰਾ 400 ਕਿੰਨਾ ਨੰਬਰ ਬੋਲੀ ਜਾ ਰਹੇ ਆ ਉਹ ਤੇ ਯੂਨੀਵਰਸਿਟੀ ਦੇ ਕੋਲ ਸਾਹਮਣੇ ਕਿਤੇ ਪੈਂਦਾ ਹੈਗਾ ਖਸਰਾ ਜੀ ਉਥੇ ਅੱਜ ਦੇ ਨਹੀਂ 10 ਸਾਲ ਦੀ ਉਹ ਬਿਲਡਿੰਗਾਂ ਬਣ ਚੁੱਕੀਆਂ ਘਰ ਵੀ ਬਣ ਗਏ ਪਤਾ ਨਹੀਂ ਕੀ ਬੋਲ ਰਹੇ ਨਹੀਂ ਬੋਲ ਰਹੇ ਮੈਨੂੰ ਤਾਂ ਸਮਝ ਨਹੀਂ ਆਂਦੀ ਇਹਨਾਂ ਨੇ ਸਿਰਫ ਦੇਖਿਆ ਕਿ ਆ ਜਮੀਨ ਖਾਲੀ ਹੈ 5 ਏਕੜ ਦੀ ਹੈ ਸਰ ਇਹਨਾਂ ਨੂੰ ਐਨਾ ਹੀ ਨਹੀਂ ਪਤਾ ਉਹ ਜ਼ਮੀਨ 1.62 ਏਕੜ ਹੈ ਉਹ ਸਕੂਲ ਦੀ ਲੈਂਡ ਹੈ ਜਿਹੜੀ 1.62 ਏਕੜ ਹੈ ਆ ਅ ਸਿੰਪਲ ਇਹਨਾਂ ਦੀ ਕਿ ਇੰਟੈਂਸ਼ਨ ਹੈ ਵੈਰੀ ਕਲੀਅਰਲੀ ਇੰਟੈਂਸ਼ਨ ਹੈ ਕਿ ਜ਼ਮੀਨ ਖਾਲੀ ਹੈ ਕਬਜ਼ਾ ਕਰ ਲਓ ਫਿਰ ਕਹਿ ਦਮਾ ਜੇ ਤੁਹਾਡਾ ਕੋਈ ਰਾਈਟ ਬੰਦਾ ਹੈ ਤੁਹਾਡੇ ਬਜ਼ੁਰਗ ਆ ਕੇਸ 18 ਏਕੜ ਜਿੱਥੇ ਤੁਸੀਂ ਉਹ ਕਹਿ ਰਹੇ ਹੋ ਕਿ ਤੁਸੀਂ ਇੱਟਾਂ ਸਟਾ ਲਈਆਂ ਜਾਂ ਕੁਝ ਕਰ ਲਿਆ ਐਦਾਂ ਦੀ ਹਰਕਤ ਕਰ ਰਹੇ ਸੀ ਤੁਹਾਡੇ ਬਜ਼ੁਰਗ ਉਸ ਉਸੇ ਜਗ੍ਹਾ ਤੇ ਕੇਸ ਖਾਰਜ ਕੀਤਾ ਹੈ ਸੁਪਰੀਮ ਕੋਰਟ ਦੇ ਉਸੇ ਜਗ੍ਹਾ ਦਾ ਕੀਤਾ ਸਰ ਲੇਕਿਨ ਉਹਨਾਂ ਦਾ ਇਹ ਵੀ ਕਹਿਣਾ ਕਹਿੰਦਾ ਤੁਸੀਂ ਡਿਗਰੀ ਨੂੰ ਫੇਕ ਕਹਿ ਰਹੇ ਹੋ ਕਿ ਡਿਗਰੀ ਵੀ ਤਾਂ ਜਿੰਦੇ ਫੇਕ ਹੋਈ ਆ ਤੁਹਾਡੀ ਮੈਂ ਤਾਂ ਨਹੀਂ ਕਹਿ ਰਿਹਾ ਮੈਂ ਤਾਂ ਨਹੀਂ ਕਹਿ ਰਿਹਾ ਜੀ ਮੈਂ ਤਾਂ ਨਹੀਂ ਕਹਿ ਰਿਹਾ ਉਹ ਅਸੀਂ ਉਸ ਤੇ ਐਕਸ਼ਨ ਲਿੱਤਾ ਹੀ ਨਹੀਂ ਹੈ ਅਸੀਂ ਕੋਰਟ ਚ ਗਏ ਹੀ ਨਹੀਂ ਹੈ ਹੁਣ ਜਾ ਕੇ ਉਹ ਉਹ ਪਹਿਲੇ ਪੇਪਰ ਚ ਖਾਲੀ ਖਰੀਦ ਹੋ ਜਾਏਗੀ ਉਹਦੀ ਕੋਈ ਅਥੈਂਟਿਸਿਟੀ ਨਹੀਂ ਹੈ ਆਨਰੇਬਲ ਜੱਜ ਨੇ ਕਿਉਂਕਿ ਸਾਡਾ ਵਕੀਲ ਉਦੋਂ ਪੇਸ਼ ਨਹੀਂ ਹੋਇਆ ਐਕਚੁਅਲੀ ਸਾਡਾ ਵਕੀਲ ਪੋਜੀਸ਼ਨ ਵਿੱਚ ਆਪਣੇ ਫੈਕਟਸ ਰੱਖੇ ਨਹੀਂ ਲੇਕਿਨ ਉਹ ਰੱਖ ਦੋ ਬੋਟੀ ਬ੍ਰਿਕ ਕਿਨ ਸਮਝਣ ਦੀ ਲੋੜ ਹੈ ਜਿੱਥੇ ਉਹ ਆਪਣਾ ਕਬਜ਼ਾ ਕਹਿ ਰਹੇ ਹੈਗੇ ਆ ਹੁਣ ਕਹਿ ਰਹੇ ਆ ਕਿ ਸਾਡਾ ਹੈ ਸਾਡਾ ਹੈ ਸਾਡਾ ਕੋਈ ਕਬਜ਼ਾ ਥੋੜੀ ਹੈ ਇਹਨਾਂ ਦਾ ਕੁਝ ਵੀ ਨਹੀਂ ਹੈ ਇਸ ਕਬਜ਼ਾ ਸਾਡੇ ਕੋਲ ਹੈਗਾ ਜਿੱਥੇ ਆ ਕਹਿ ਰਹੇ ਆ ਉਸੇ ਜਗ੍ਹਾ ਤੇ ਉਹ ਸੁਪਰੀਮ ਕੋਰਟ ਨੇ ਵਰਡਿਕ ਦਿੱਤਾ ਹੋਇਆ ਉਸੇ ਜਗ੍ਹਾ ਤੇ ਦਿੱਤਾ ਹੋਇਆ ਉਹ ਉਹ ਕੇਸ ਉੱਥੇ ਹਾਰ ਚੁੱਕੇ ਹੋਏ ਆ ਹੁਣ ਉਹ ਕੋਈ ਹੋਪ ਪਤਾ ਨਹੀਂ ਕਿਹੜਾ ਖਸਰਾ ਨੰਬਰ ਲਈ ਜਾ ਰਹੇ ਆ ਉਹ ਉਹ ਜਮੀਨ ਤੋਂ ਖਸਰਾ ਹੀ ਨਹੀਂ ਹੈਗਾ ਦੇ ਹੁਣ ਹੁਣ ਫਰਦਰ ਕੀ ਕਿਸ ਤਰ੍ਹਾਂ ਕੀਤਾ ਜਾਏ ਕਿਉਂਕਿ ਇਸ ਤਰ੍ਹਾਂ ਤਾਂ ਕੋਈ ਵੀ ਵਿਅਕਤੀ ਉੱਠੇਗਾ ਕਿਤੇ ਖਾਲੀ ਜ਼ਮੀਨ ਦੇਖੇਗਾ ਕਹੇਗਾ ਖਸਰਾ ਲਏਗਾ ਡਿਗਰੀ ਦੂਜੇ ਦੂਜੇ ਪਾਸੋਂ ਵਕੀਲੀ ਪੇਸ਼ ਹੋਏਗਾ ਤਾਂ ਔਨਰ ਦੇਖੋ ਕਿਸੇ ਵੇਲੇ ਕੋਈ ਕੋਰਟ ਤੇ ਵਕੀਲੀ ਪੇਸ਼ ਹੁੰਦਾ ਔਨਰ ਰਿਕਾਰਡ ਦਾ ਕੰਮ ਹੈ ਵਕੀਲ ਦੂਜਾ ਨਹੀਂ ਆਇਆ ਤਾਂ ਉਹਨਾਂ ਨੇ ਡਿਗਰੀ ਦੇ ਦਿੱਤੀ ਲੇਕਿਨ ਇਹਦਾ ਮਤਲਬ ਥੋੜੀ ਕਿਉਂ ਚੀਜ਼ ਹੋਣਾਂ ਦੀ ਹੋ ਗਈ ਅਸੀਂ ਅਸੀਂ ਉਹ ਡਿਗਰੀ ਖਾਰਜ ਕਰ ਦੋ ਹੋ ਜਾਏਗੀ ਕੋਈ ਦਿੱਕਤ ਨਹੀਂ ਦੇ ਰਹੀ ਅਸੀਂ ਪ੍ਰੂਵ ਕਰਨ ਜਾ ਰਹੇ ਹਾਂ ਉਹਨੂੰ ਹਾਈ ਕੋਰਟ ਹਾਂ ਹਾਂ ਕਰ ਰਹੇ ਕਰ ਰਹੇ ਉਹ ਬੜੇ ਵੈ ਵੈਰੀ ਛੋਟਲੀ ਹੋ ਗਿਆ ਲੇਕਿਨ ਅਪੀਲ ਕੇਸ਼ਨੇ ਕੋ ਮਾਤੇ ਫਲਬਖਾ ਲਗਾ ਰਹੇ ਕਰਦੇ ਕਿ ਪਹਿਲਾਂ ਕਿਹਾ ਗਿਆ ਕਿ ਸਾਡਾ ਜੋ ਐਮਐਲਏ ਜਸਬੀਰ ਸਿੰਘ ਸੰਦੂਰਾ ਸਾਡੇ ਲਿੰਕ ਸੀਗਾ ਤਾਂ ਸਾਡੇ ਹੱਕ ਚ ਹੋ ਗਿਆ ਹੁਣ ਤੁਸੀਂ ਉਹਨਾਂ ਦੇ ਹੱਕ ਚ ਬੋਲਦੇ ਪਿਓ ਜਾਂ ਉਹਨਾਂ ਦੇ ਐਂਟੀ ਬੋਲ ਕਰਦੇ ਕੀ ਸਾਨੂੰ ਪਹਿਲਾਂ ਪਾਰਟੀ ਦੇ ਨਾਲ ਜੋੜਿਆ ਗਿਆ ਉਸ ਤੋਂ ਬਾਅਦ ਹੁਣ ਜੇ ਪਾਰਟੀ ਸਾਡੇ ਮਗਰ ਹੁੰਦੀ ਤੇ ਫਾਇਦਾ ਇਹ ਜੀ ਦਾ ਨਾਂ ਦੇ ਕੇ ਨੂੰ ਮਿਲਦੀ ਨਹੀਂ ਨਹੀਂ ਪਾਰਟੀ ਅੱਜ ਮੈਨੂੰ ਕਹਿੰਦਾ ਉਹ ਪਾਰਟੀ ਹਰ ਪੰਜਾਬੀ ਦੇ ਨਾਲ ਖੜੀ ਹੈ ਪਾਰਟੀ ਹਰ ਵਿਅਕਤੀ ਇਹਦਾ ਪ੍ਰਸ਼ਨ ਨਹੀਂ ਹੈ ਕਿ ਉਹ ਕਿਸ ਪਾਰਟੀ ਨੂੰ ਬਿਲੋਂਗ ਕਰਦਾ ਨਹੀਂ ਕਰਦਾ ਜੇ ਸਾਡੇ ਪਾਰਟੀ ਦੇ ਵਿੱਚੋਂ ਤੇ ਔਨਰੇਬਲ ਉਹ ਸਾਡੇ ਪਾਰਟੀ ਅਸੀਂ ਫਿਰ ਮੈਂ ਪਹਿਲਾਂ ਵੀ ਕਿਹਾ ਜੇ ਤੁਹਾਡਾ ਹੱਕ ਬਣੇਗਾ ਤੇ ਇੰਪਰੂਵਮੈਂਟ ਟਰਸ ਨੇ ਤਲਵਾਰ ਸਾਹਿਬ ਦੇ ਹੁੰਦੇ ਹੋਏ 1 ਇੰਚ ਜ਼ਮੀਨ ਨਹੀਂ ਲੈਣ ਦਵਾਵਾਂਗਾ ਇੰਪਰੂਵਮੈਂਟ ਟਰਸ ਨੂੰ ਔਰ ਨਜਾਇਜ਼ ਕਿਸੇ ਨੂੰ ਮੈਂ ਕਰਨ ਨਹੀਂ ਦੇਣਾ ਠੀਕ ਬਿਲਕੁਲ ਵੈਰੀ ਥੈਂਕ ਯੂ ਠੀਕ